ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਸੰਗਤ ਜੀਓ, ਇਹ ਜੋ ਖੇਲ ਚੱਲਦਾ ਹੈ, ਉਹ ਪ੍ਰਮਾਤਮਾ ਜਿਸ ਨੇ ਜੁਗ ਚੌਕੜੀਆਂ ਤਬਦੀਲ ਕੀਤੀਆਂ ਤੇ ਬਣਾਈਆਂ, ਉਹ ਹੈ ਕੌਣ? ਉਹ ਹੈ ਅਕਾਲ ਪੁਰਖ। ਆਪਾਂ ਵੀਰ ਜੀ, ਆਪਾਂ ਜਦੋਂ ਵੀ ਮਿਲਦੇ ਹਾਂ ਇੱਕ ਦੂਜੇ ਨੂੰ, ਆਪਾਂ ਬੋਲਦੇ ਹਾਂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਦਾ ਮਤਲਬ ਹੈ ਉਹ ਸੱਚ ਹੈ। ਸ਼੍ਰੀ ਉਹਨੂੰ ਅਦਬ ਤੇ ਸਤਿਕਾਰ ਵਜੋਂ ਅਸੀਂ ਕਰਦੇ ਹਾਂ, ਕਿਉਂਕਿ ਉਹ ਸੱਚਾ ਪਰਮਾਤਮਾ ਹੈ ਜਿਸ ਨੂੰ ਅਸੀਂ ਅਦਬ ਤੇ ਸਤਿਕਾਰ ਨਾਲ ਬੋਲਦੇ। ਅਕਾਲ, ਅਕਾਲ ਉਹ ਹੈ ਕਿ ਜੋ ਵਕਤ ਤੋਂ ਪਰੇ ਹੈ, ਭਾਵ ਕਿ ਉਸ ਦੇ ਉੱਤੇ ਕੋਈ ਸਮਾਂ ਲਾਗੂ ਨਹੀਂ ਹੁੰਦਾ ਔਰ ਉਹ ਅਵਿਨਾਸ਼ੀ ਹੈ, ਜਿਸ ਤੇ ਕੋਈ ਵੀ ਤ੍ਰੈ ਕਾਲ ਦਾ ਕੋਈ ਅਸਰ ਨਹੀਂ ਹੁੰਦਾ, ਉਹ ਹਮੇਸ਼ਾ ਹੀ ਰਹਿਣ ਵਾਲੀ ਸਦਾ ਪਾਵਰ ਹੈ। ਔਰ ਅੱਗੇ ਜੋ ਸੰਸਾਰ ਵਿੱਚ ਵਿਚਰਦਾ ਹੈ, ਉਹ ਸ਼ਬਦ ਹੈ। ਸੰਸਾਰ ਸਾਰਾ ਸ਼ਬਦ ਦੀ ਧਾਰ ਦੇ ਵਿੱਚੋਂ ਹੀ ਉਪਜਦਾ ਹੈ ਤੇ ਸ਼ਬਦ ਦੇ ਵਿੱਚ ਹੀ ਸਮਾ ਜਾਂਦਾ ਹੈ। ਸ਼ਬਦ, ਸਤਿਗੁਰ ਸ਼ਬਦ ਜਿਹੜਾ, ਉਹ ਹੀ ਸੰਸਾਰ ਵਿੱਚ ਪ੍ਰਗਟ ਹੁੰਦਾ ਹੈ, ਪ੍ਰਗਟ ਹੋ ਕੇ ਆਪਣਾ ਸੰਦੇਸ਼ ਦਿੰਦਾ ਹੈ ਤੇ ਦੇ ਕੇ ਸਾਰਾ ਖੇਲ ਨੂੰ ਪੂਰਾ ਕਰਦਾ ਹੈ। ਸੋ ਸਤਿਗੁਰ ਸ਼ਬਦ ਹੈ ਕੀ ਹੈ? ਜਿੱਥੇ ਪੁਰਖ ਪਰਮਾਤਮਾ ਨੂੰ ਸੰਬੋਧਨ ਕੀਤਾ ਤੇ ਜੋਤ ਦੀ ਧਾਰ ਨੇ ਤੱਤਾਂ ਵਾਲੇ ਸਰੀਰ ਦਾ ਨਾਮ ਤੇ ਰੂਪ ਧਾਰਨ ਕਰਕੇ ਇਸ ਦੁਨੀਆ ਨੂੰ ਸੰਬੋਧਨ ਕੀਤਾ ਕਿ ਐ ਮਨੁੱਖ, ਐ ਇਨਸਾਨ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਵਿੱਚ ਐਸਾ ਮਾਰਗ ਪ੍ਰਸਿੱਧ ਕੀਤਾ ਕਿ ਕਲਯੁਗ ਦਾ ਕੁਕਰਮ, ਭ੍ਰਿਸ਼ਟਾਚਾਰ ਤੇ ਅਤਿਆਚਾਰ ਦਾ ਸਮਾਂ ਆ ਗਿਆ ਹੈ ਤੇ ਸੰਸਾਰ ਨੂੰ ਪਤਾ ਨਹੀਂ ਕਲਯੁਗ ਕਿਸ ਤਰ੍ਹਾਂ ਭੁਲਾ ਦੇਵੇ। ਪਰ ਥੋੜ੍ਹੀ ਜਿਹੀ ਮਰਯਾਦਾ ਕਾਇਮ ਕੀਤੀ ਕਿ ਸਤਿਗੁਰ ਕੌਣ ਹੈ, ਸਤਿਗੁਰ ਕਿਸ ਨੂੰ ਕਿਹਾ ਜਾਂਦਾ ਹੈ। ਸਤਿਗੁਰ ਉਹ ਹੈ ਜੋ ਜਨਮ ਮਰਨ ਦੇ ਵਿੱਚ ਨਹੀਂ ਆਉਂਦਾ। ਸਤਿਗੁਰ ਜਦੋਂ ਸਰੀਰ ਵਿੱਚ ਪ੍ਰਵੇਸ਼ ਹੋ ਜਾਂਦਾ ਹੈ ਤੇ ਉਹ ਸਾਨੂੰ ਦਿਸਣ ਵਾਲਾ ਕੀ ਬਣ ਜਾਂਦਾ? ਸਤਿਗੁਰੂ। ਉਹ ਸਤਿਗੁਰ ਆ ਜਿਸ ਦਾ ਸਰੀਰ ਨਹੀਂ ਹੁੰਦਾ, ਸਤਿਗੁਰੂ ਆ ਜੋ ਸਾਹਮਣੇ ਸਾਨੂੰ ਨਜ਼ਰ ਆ ਰਿਹਾ। ਔਰ ਸਤਿਗੁਰ ਸਰੀਰ ਦੇ ਵਿੱਚ ਪ੍ਰਵੇਸ਼ ਹੋ ਕੇ ਸਤਿਗੁਰ ਬਣ ਕੇ ਹੀ ਸਾਰੇ ਸਮਾਜ ਨੂੰ ਸੇਧ ਦਿੰਦਾ, ਕਿਉਂਕਿ ਕਰਮਾਂ ਕੁਕਰਮਾਂ ਦੇ ਵਿੱਚੋਂ ਕੱਢਦਾ ਹੈ ਤੇ ਉਹ ਸਤਿਗੁਰ ਹੀ ਕੱਢਦਾ। ਜੇ ਬਚਾਇਆ ਜਾਂਦਾ ਇਹਨਾਂ ਦੇ ਵਿੱਚੋਂ ਸਾਨੂੰ ਤੇ ਸਤਿਗੁਰ ਹੀ ਬਚਾਉਂਦਾ ਹੈ। ਸੋ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਦੇ ਵਿੱਚ ਲਿਖਾਇਆ ਹੈ, 27 ਪੋਹ ਸ਼ਹਿਨਸ਼ਾਹੀ ਸੰਮਤ 1 ਨੂੰ, ਇੱਕੋ ਸਿੱਖ ਕੇ ਜਾਇਓ ਮੇਰੇ ਨਾਮ ਦੀ ਤੁਕ, ਜੋ ਤੁਖਮ ਤਸੀਰ ਦੈ ਬਦਲਾਈਆ। ਉਹਦੇ ਨਾਮ ਦੀ ਤੁਕ ਜਿਹੜੀ ਆ, ਕਿਹੜਾ ਨਾਮ ਹੈ ਉਹਦਾ? ਸਤਨਾਮ। ਨਾਮ ਉਹਦਾ ਸੋਹੰਗ ਹੈ। ਸੋ ਪਰਮਾਤਮਾ ਹੰਗ ਆਤਮਾ। ਆਤਮਾ ਤੇ ਪਰਮਾਤਮਾ ਦਾ ਮਿਲਨ ਹੀ ਸੋਹੰਗ ਆ, ਇਹੋ ਹੀ ਸਾਡੀ ਭਗਤੀ ਆ। ਔਰ ਇਹ ਤੁਕ ਸਿੱਖ ਕੇ ਜਾਣੀ ਆ, ਫਿਰ ਉਹ ਸਾਡੇ ਜਿਹੜੇ ਆ ਤੁਖਮ ਤਸੀਰ ਕੀ ਅਗਲੀਆਂ ਲੀਹਾਂ ਜਿਹੜੀਆਂ ਉਹ ਸਾਰੀਆਂ ਬਦਲ ਦੇਗਾ। ਪਰ ਇਹ ਹੋਏਗਾ ਕਦੋਂ? ਜਿੰਨਾ ਚਿਰ ਮੈਂ ਵਿੱਚ ਨਾ ਮਿਲੇ ਤੂੰ ਤੂੰ, ਮੈਂ ਤੂੰ ਵਿੱਚ ਸਮਾਈਆ। ਇਹ ਬਦਲਾਅ ਕਦੋਂ ਹੋਏਗਾ? ਜਦ ਤੱਕ ਸਾਡੀ ਮੈਂ ਜਿਹੜੀ ਆ ਉਸ ਤੂੰ ਪਰਮਾਤਮਾ ਦੇ ਵਿੱਚ ਨਹੀਂ ਮਿਲ ਜਾਂਦੀ, ਓਨੀ ਦੇਰ ਤੱਕ ਸਾਡਾ ਇਹ ਜਿਹੜਾ ਸਾਡੇ ਵਿੱਚ, ਸਾਡੀਆਂ ਜਨਰੇਸ਼ਨਾਂ ਦੇ ਵਿੱਚ ਬਦਲਾਅ ਜਿਹੜਾ ਉਹ ਨਹੀਂ ਆ ਸਕਦਾ। ਤੁਹਾਡਾ ਖੁਸ਼ੀ ਨਾ ਹੋਵੇ ਲੂੰ ਲੂੰ, ਘਰ ਵੱਜੇ ਨਾ ਸੱਚ ਵਧਾਈਆ। ਜਦ ਤੱਕ ਪਰਮਾਤਮਾ ਨੂੰ ਮਿਲ ਕੇ ਸਾਡਾ ਖੁਸ਼ੀ ਦੇ ਨਾਲ ਲੂੰ ਲੂੰ ਨਹੀਂ ਹੋ ਜਾਂਦਾ, ਤੇ ਓਨੀ ਦੇਰ ਤੱਕ ਸਮਝ ਲਓ ਸਾਡੇ ਤੇ ਅਕਾਲ ਪੁਰਖ ਦਾ ਕੋਈ ਅਸਰ ਨਹੀਂ ਹੈਗਾ।
ਓਨਾ ਚਿਰ ਪ੍ਰਭ ਦੇ ਦੁਆਰੇ ਦੀ ਕਦੇ ਨਾ ਭੁੱਲਿਓ ਜੂ, ਅੱਗੇ ਪਿੱਛੇ ਕਦਮ ਨਾ ਕੋਈ ਟਿਕਾਈਆ। ਜਦ ਤੱਕ ਸਾਨੂੰ ਮਿਲ ਕੇ ਖੁਸ਼ੀ ਦੇ ਨਾਲ ਸਾਡਾ ਲੂੰ ਲੂੰ ਨਹੀਂ ਖਿੜ ਜਾਂਦਾ, ਓਨੀ ਦੇਰ ਤੱਕ ਪਰਮਾਤਮਾ ਦੇ ਦਰ ਦੀ ਜੂਹ ਨਹੀਂ ਭੁੱਲਣੀ। ਕਿਉਂਕਿ ਸੰਸਾਰ ਦੇ ਵਿੱਚ ਵਿਚਰਾਂਗੇ ਤੇ ਸਾਰੇ ਵਿਕਾਰਾਂ ਦੇ ਵਿੱਚ ਵਿਚਰਾਂਗੇ, ਵਿਕਾਰਾਂ ਦੇ ਵਿੱਚ ਵਿਚਰਾਂਗੇ ਤੇ ਅਸੀਂ ਦੁੱਖ ਪਾਵਾਂਗੇ। ਜੇ ਪਰਮਾਤਮਾ ਦੇ ਘਰ ਨੂੰ ਜਾਵਾਂਗੇ ਤੇ ਉੱਥੇ ਜਾ ਕੇ ਸਾਨੂੰ ਆਤਮਿਕ ਸੁੱਖ ਮਿਲੇਗਾ। ਆਤਮਿਕ ਸੁੱਖ ਹੀ ਸਭ ਤੋਂ ਵੱਡਾ ਹੈ। ਜੇ ਮੱਥੇ ਟੇਕਣੇ ਤੇ ਕੋਟਨ ਕੋਟ ਬਾਹਰ ਵੇਖਿਓ ਗੁਰੂ, ਘਰ ਘਰ ਬੈਠੇ ਡੇਰੇ ਲਾਈਆ। ਜੇ ਮੱਥੇ ਟੇਕਣੇ ਆ ਤੇ ਘਰ ਘਰ ਗੁਰੂ ਬਣੇ ਬੈਠੇ ਨੇ। ਫਿਰ ਮੱਥੇ ਟੇਕ ਕੇ ਤਾਂ ਅਸੀਂ ਜ਼ਰੂਰ ਆ ਜਾਂਦੇ ਆ, ਉਹ ਚੜ੍ਹਾਵੇ ਵੀ ਲੈ ਲੈਂਦੇ ਆ, ਸਾਰਾ ਕੁਝ ਕਰ ਲੈਂਦੇ ਆ, ਪਰ ਸਾਨੂੰ ਪਾਰ ਕਿਸੇ ਨੇ ਲੰਘਾਉਣਾ ਤੇ ਕਿਸੇ ਨੇ ਕੋਈ ਆਤਮਿਕ ਸੁੱਖ ਨਹੀਂ ਦੇਣਾ। ਜੇ ਮੱਥਾ ਟੇਕਣਾ ਹੈ ਤੇ ਕਿਹਨੂੰ ਟੇਕਣਾ ਹੈ ਅਸੀਂ? ਉਸ ਅਕਾਲ ਪੁਰਖ ਨੂੰ, ਕਿਸੇ ਸਰੀਰ ਨੂੰ ਨਹੀਂ। ਜੇ ਆਤਮ ਹੋ ਕੇ ਪਰਮਾਤਮ ਨਾਲ ਜਾਓ ਛੂ, ਫਿਰ ਸ਼ਰਮ ਹਯਾ ਰਹੇ ਨਾ ਰਾਈਆ। ਜੇ ਸਭ ਦੀ ਆਤਮਾ ਨੂੰ ਪਰਮਾਤਮਾ ਦੇ ਨਾਲ ਮਿਲਾ ਲਈਏ ਨਾ, ਤੇ ਫਿਰ ਸਾਨੂੰ ਕੋਈ ਸ਼ਰਮ ਹਯਾ ਨਹੀਂ ਰਹੇਗੀ। ਸੰਸਾਰ ਚਾਹੇ ਕੁਛ ਵੀ ਕਹਿੰਦਾ ਰਵੇ, ਅਸੀਂ ਉਹਦੀ ਪਰਵਾਹ ਨਹੀਂ ਕਰਾਂਗੇ, ਲੇਕਿਨ ਪਰਮਾਤਮਾ ਦੇ ਦਰ ਦੇ ਉੱਤੇ ਅਸੀਂ ਸੱਚੇ ਰਵਾਂਗੇ। ਆਪਣੇ ਘਰ ਦੀ ਤੁਹਾਨੂੰ ਆਪੇ ਦੱਸ ਦੇਵੇ ਜੂ, ਇਸ਼ਾਰੇ ਨਾਲ ਦ੍ਰਿੜਾਈਆ। ਜਦੋਂ ਅਸੀਂ ਆਤਮਿਕ ਤੌਰ ਤੇ ਪਰਮਾਤਮਾ ਦੇ ਉੱਤੇ ਆਤਮ ਸਮਰਪਣ ਕਰ ਦਿੰਦੇ ਆ ਤੇ ਉਹਨੂੰ ਆਪਣੇ ਆਪ ਨੂੰ ਉਹਨੂੰ ਸੌਂਪ ਦਿੰਦੇ ਆ, ਤੇ ਆਪਣੇ ਘਰ ਦੀ ਜੂਹ ਜਿਹੜੀ ਆ ਉਹ ਖੁਦ ਸਾਨੂੰ ਆਪ ਹੀ ਦੱਸ ਦਿੰਦਾ ਕਿ ਆਹ ਮੇਰਾ ਮਾਰਗ ਹੈ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੋਹਣੀ ਕਾਰ ਕਮਾਈਆ। ਜੋਤੀ ਜੋਤ ਸਰੂਪ ਹਰ, ਜੋਤੀ ਕੀ ਹੈ? ਸਾਡੀ ਆਤਮਾ ਹੈ। ਜੋਤ ਜਿਹੜੀ ਉਹ ਪਰਮਾਤਮਾ ਹੈ, ਜੋ ਸਰਵ ਮਾਨਵ ਜਾਤੀਆਂ ਦੀ ਆਤਮਾ ਦਾ ਸਿਰਜਣ ਪਰਮਾਤਮਾ ਹੈ, ਉਹ ਸਾਡਾ ਜਿਹੜਾ ਉਹ ਸੁਹਾਗ ਹੈ ਤੇ ਉਹੀ ਜੋਤ ਸਰੂਪ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੋਹਣੀ ਕਾਰ ਕਮਾਈਆ। ਜੋ ਸੰਸਾਰ ਦੇ ਵਿੱਚ ਕਾਰਿਆ ਕਰਮ ਕਰ ਰਿਹਾ ਹੈ, ਸੋਹਣਾ ਕਰ ਰਿਹਾ, ਉਹ ਕੌਣ ਆ? ਖੁਦ ਪਰਮਾਤਮਾ ਆਪ ਹੈ। ਇਸ ਕਰਕੇ ਸੱਚੇ ਪਾਤਸ਼ਾਹ ਜੀ ਨੇ ਇਹੀ ਦੱਸਿਆ ਸਾਨੂੰ ਕਿ ਤੁਸੀਂ ਦਰ ਦਰ ਨਹੀਂ ਭਟਕਣਾ, ਸਿੱਧਾ ਸੰਬੰਧ ਜਿਹੜਾ ਉਹ ਮੇਰੇ ਨਾਲ ਜੋੜਨਾ।
ਮੇਰੇ ਨਾਲ ਜੋੜਨ ਦਾ ਮਤਲਬ ਕੀ ਆ? ਐ ਪਰਮਾਤਮਾ, ਤੂੰ ਮੇਰਾ ਹੈ ਤੇ ਮੈਂ ਤੇਰਾ ਹਾਂ। ਵਿੱਚ ਵਿਚੋਲੇ ਖਤਮ, ਕਿਸੇ ਵਿਚੋਲੇ ਨੂੰ ਪਾਉਣ ਦੀ ਜ਼ਰੂਰਤ ਨਹੀਂ ਹੈ। ਜਿੰਨੇ ਸੰਸਾਰੀ ਵਿਚੋਲੇ ਵਿੱਚ ਹੋਣਗੇ, ਉਹ ਸਾਨੂੰ ਗੁੰਮਰਾਹ ਕਰਨਗੇ। ਗੁੰਮਰਾਹ ਕਰਕੇ ਸੰਸਾਰੀ ਚੀਜ਼ਾਂ ਦੀਆਂ ਜਿਹੜੀਆਂ ਉਹ ਸਾਡੇ ਤੋਂ ਮੰਗ ਕਰਦੇ ਆ, ਫਿਰ ਅਸੀਂ ਉਹਨਾਂ ਨੂੰ ਚੜ੍ਹਾਵੇ ਦਿੰਦੇ ਆ, ਚੜ੍ਹਾਵੇ ਚੜ੍ਹਾ ਕੇ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਆ। ਲੇਕਿਨ ਪਰਮਾਤਮਾ ਇੱਕ ਐਸੀ ਪਾਵਰ ਹੈ, ਐਸੀ ਤਾਕਤ ਹੈ ਜਿਸ ਨੂੰ ਖਰੀਦਿਆ ਨਹੀਂ ਜਾ ਸਕਦਾ। ਨਾ ਉਹਨੂੰ ਪੈਸੇ ਦੇ ਕੇ ਖੁਸ਼ ਕੀਤਾ ਜਾ ਸਕਦਾ ਹੈ, ਨਾ ਉਹਨੂੰ ਸੋਨਾ ਦੇ ਕੇ ਖੁਸ਼ ਕੀਤਾ ਜਾ ਸਕਦਾ ਹੈ, ਨਾ ਮਾਇਆ ਦਿੱਤੀ ਜਾ ਸਕਦੀ ਹੈ। ਇਸ ਕਰਕੇ ਪਰਮਾਤਮਾ ਦਾ ਸੰਬੰਧ ਜਿਹੜਾ ਅਸੀਂ ਬਣਾਉਣਾ ਹੈ ਤੇ ਸਿੱਧਾ ਆਪਣੀ ਆਤਮਾ ਨੂੰ ਪਰਮਾਤਮਾ ਨਾਲ ਜੋੜਨਾ ਹੈ। ਇਸੇ ਕਰਕੇ ਸੱਚੇ ਪਾਤਸ਼ਾਹ ਨੇ ਲਿਖਾਇਆ ਹੈ ਕਿ ਤੂੰ ਮੇਰਾ, ਮੈਂ ਤੇਰਾ, ਆਹੀ ਸੰਬੰਧ ਜੋੜਨਾ। ਜੇ ਇਹ ਜੋੜਦੇ ਹਾਂ ਤੇ ਫਿਰ ਸਾਨੂੰ ਦਰ ਦਰ ਮਾਰਗ ਤੇ ਭਟਕਣ ਦੀ ਜ਼ਰੂਰਤ ਨਹੀਂ ਪੈਂਦੀ। ਸੋ ਵੀਰ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਮੈਂ ਹਰ ਸੰਗਤ ਪਾਸੋਂ, ਸੱਚੇ ਪਾਤਸ਼ਾਹੀ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।